ਅਬਦਾਲੀ ਵੀ ਮਨ ਵਿੱਚ ਧਾਰ ਬੈਠਾ ਹੈ ਵੀ ਮੈਂ ਏਸ਼ੀਆ ਦੀ ਸਭ ਤੋਂ ਵੱਡੀ, ਏਸ਼ੀਆ ਦੀ ਸਭ ਤੋਂ ਵੱਡੀ ਜਿਹੜੀ ਮਰਹੱਟਿਆਂ ਦੀ ਤਾਕਤ ਸੀ ਉਹ ਤਾਂ ਖਤਮ ਕਰ ਲਈ, ਪਰ ਹੁਣ ਮੈਂ ਸਿੱਖਾਂ ਨੂੰ ਖਤਮ ਕਰਾਂਗਾ, ਕਿਉਂਕਿ ਜਦੋਂ ਕਦੀ ਵੀ ਇਹ ਲੰਘਦਾ ਸਿੱਖ ਨੂੰ ਲੁੱਟਦੇ ਨੇ, ਇਹਨੂੰ ਹਲਕਾ ਕਰਕੇ ਤੋਰਦੇ ਨੇ। ਹੁਣ ਇਹ ਵੀ ਮਨ 'ਚ ਧਾਰੀ ਬੈਠਾ ਹੈ ਤੇ ਸਿੱਖਾਂ ਦੇ ਜਾਂ ਸੂਈਆਂ ਦੇ ਜਿਹੜੇ ਸੂਈਏ ਹੁੰਦੇ ਸੀ, ਜਿਹੜੇ ਪਤਾ ਲਾਉਂਦੇ ਹੁੰਦੇ ਸੀ ਵੀ ਕਦੋਂ ਆ ਰਿਹਾ ਕਦੋਂ ਨਹੀਂ, ਹੈ ਨਾ, ਉਹਨਾਂ ਦੀ ਸੋਚ ਤੋਂ ਕਾਫੀ ਮਹੀਨੇ ਪਹਿਲਾਂ ਅਹਿਮਦ ਸ਼ਾਹ ਅਬਦਾਲੀ ਪੂਰਾ ਆਪਣਾ ਲਾਹੋ ਲਸ਼ਕਰ ਲੈ ਕੇ ਪੰਜਾਬ ਵੱਲ ਨੂੰ ਤੁਰ ਚੁੱਕਿਆ ਸੀ। ਕੁਦਰਤੀ ਰੱਬ ਦਾ ਸਬੱਬ ਸੀ ਇਹ, ਉਹ ਜਦੋਂ ਆਕਲਦਾਸ ਨੂੰ ਘੇਰਾ ਪੈਂਦਾ ਉਦੋਂ ਇਹ ਰੋਹਤਾਸ ਦੇ ਕਿਲੇ ਵਿੱਚ ਪਹੁੰਚ ਜਾਂਦਾ। ਰੋਹਤਾਸ ਦੇ ਕਿਲੇ ਵਿੱਚ ਇਹਨੂੰ ਜਾ ਕੇ ਗੱਲਬਾਤ ਦੱਸੀ ਜਾਂਦੀ ਹੈ। ਇਹ ਬਹੁਤ ਤੇਜ਼ੀ ਨਾਲ ਜਦੋਂ ਸਿੱਖਾਂ ਵੱਲ ਆਉਣ ਲੱਗਾ ਨਾ, ਤੇ ਫਿਰ ਸਿੱਖਾਂ ਨੇ ਇੱਕ ਹੋਰ ਫੈਸਲਾ ਲਿਆ ਵੀ ਇੰਜ ਜਿਸ ਤਰੀਕੇ ਨਾਲ ਉਹ ਆ ਰਿਹਾ, ਆਪਣੇ ਕੋਲੇ ਓਨਾ ਪ੍ਰਬੰਧ ਵੀ ਨਹੀਂ, ਆਪਾਂ ਕੋਈ ਰਣਨੀਤੀ ਬਣਾ ਕੇ, ਜਿਸ ਤਰ੍ਹਾਂ ਪਹਿਲਾਂ ਅਸੀਂ ਜੰਗਲਾਂ ਵਿੱਚ ਬੈਠਦੇ ਹਾਂ, ਜੰਗਲਾਂ ਵਿੱਚੋਂ ਨਿਕਲ ਕੇ ਅਸੀਂ ਗੁਰੀਲਾ ਵਾਰ ਨੀਤੀ ਨਾਲ ਲੜਦੇ, ਅਸੀਂ ਉਸ ਤਰ੍ਹਾਂ ਲੜਾਂਗੇ। ਤੇ ਇਹ ਸਾਰੇ ਸਿੱਖ ਇਕੱਠੇ ਹੋ ਕੇ, ਸਾਰੇ ਸਿੱਖ ਇਕੱਠੇ ਹੋ ਕੇ ਕੁੱਪਰਹੀੜੇ ਦੀ ਧਰਤੀ ਤੇ ਆ ਜਾਂਦੇ ਆ। ਤੇ ਇਹ ਬਹੁਤ ਤੇਜ਼ੀ ਨਾਲ 1762 ਦੇ ਵਿੱਚ, ਬਹੁਤ 5 ਫਰਵਰੀ 1762 ਨੂੰ ਇਹ ਵੱਡਾ ਘੱਲੂਘਾਰਾ ਜਿਹੜਾ ਇਹ ਵਾਪਰਦਾ ਹੈ। ਜਦੋਂ ਸਿੱਖ ਤੁਰਦੇ ਨੇ, ਸਿੱਖਾਂ ਦਾ ਅੰਦਾਜ਼ਾ ਸੀ ਵੀ ਇਹ ਘੱਟੋ ਘੱਟ 10 ਦਿਨਾਂ ਦੇ ਵਿੱਚ ਉੱਥੋਂ ਚੱਲ ਕੇ ਲਾਹੌਰ ਤੋਂ 10 ਦਿਨਾਂ ਦੇ ਵਿੱਚ ਇਹ ਇੱਥੇ ਕੁੱਪਰਹੀੜੇ ਦੀ ਧਰਤੀ ਤੇ ਆਏਗਾ। ਪਰ ਇਤਿਹਾਸ ਲਿਖਦਾ ਹੈ ਇਹ ਇੰਨੀ ਤੇਜ਼ੀ ਨਾਲ ਆਇਆ, ਇਹ ਸਿਰਫ 38 ਘੰਟਿਆਂ ਵਿੱਚ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਦੇ ਲਈ ਅਹਿਮਦ ਸ਼ਾਹ ਅਬਦਾਲੀ ਕੁੱਪਰਹੀੜੇ ਦੀ ਧਰਤੀ ਤੇ ਪਹੁੰਚ ਗਿਆ। ਸਿੱਖਾਂ ਨੇ ਅਜੇ ਆਪਣੇ ਤੰਬੂ ਲਾਉਣੇ ਸ਼ੁਰੂ ਕੀਤੇ ਸੀ, ਅਜੇ ਬਹੁਤਾ ਪ੍ਰਬੰਧ ਵੀ ਇੱਥੇ ਨਹੀਂ ਸੀ ਹੋ ਸਕਿਆ। ਇਹਨੇ ਚਾਰੇ ਪਾਸਿਆਂ ਤੋਂ ਘੇਰਾ ਪਾਇਆ, ਚਾਰੇ ਪਾਸਿਆਂ ਤੋਂ। ਜੱਸਾ ਸਿੰਘ ਆਹਲੂਵਾਲੀਆ, ਸੁਕਰ ਚੱਕੀਆ ਜਾਂ ਜਿੰਨੇ ਵੀ ਉਸ ਸਮੇਂ ਦੇ ਜਰਨੈਲ ਨੇ ਸਾਰੇ ਇਕੱਠੇ ਹੋਏ। ਇਤਿਹਾਸ ਲਿਖਦਾ ਉਸ ਸਮੇਂ 60-62 ਹਜ਼ਾਰ ਸਿੱਖਾਂ ਦੀ ਗਿਣਤੀ ਹੈ ਕੁੱਲ। ਉਹ ਸਾਰੇ ਇੱਥੇ ਇਕੱਠੇ ਹੋ ਗਏ, ਪਰ ਉਹਦੇ ਵਿੱਚ ਇੱਕ ਯੋਜਨਾਬੰਦੀ ਇਹ ਕੀਤੀ ਗਈ ਵੀ ਆਸੇ-ਪਾਸੇ ਜਿੰਨੇ ਜਰਨੈਲ ਨੇ ਉਹ ਲੜਨਗੇ, ਵਿਚਕਾਰ ਬਜ਼ੁਰਗ, ਮਾਤਾਵਾਂ ਤੇ ਬੱਚਿਆਂ ਨੂੰ ਰੱਖਿਆ ਗਿਆ ਤਾਂ ਕਿ ਇਹਨਾਂ ਦੀ ਹਿਫਾਜ਼ਤ ਵੀ ਕੀਤੀ ਜਾ ਸਕੇ। ਖੈਰ ਮੈਂ ਗੱਲ ਨੇੜੇ ਰੱਖਾਂ, ਇੱਥੇ ਬਹੁਤ ਘਮਸਾਨ ਦਾ ਜੰਗ ਹੋਇਆ।
ਸਾਰੀ ਤਾਕਤ ਅਹਿਮਦ ਸ਼ਾਹ ਅਬਦਾਲੀ ਨੇ ਸਿੱਖਾਂ ਨੂੰ ਖਤਮ ਕਰਨ ਤੇ ਲਾ ਦਿੱਤੀ, ਕਿਉਂਕਿ ਇਹ ਜਿਹੜਾ ਮਨ ਵਿੱਚ ਭੁਲੇਖਾ ਪਾਈ ਬੈਠਾ ਸੀ, ਉਹ ਭੁਲੇਖੇ ਤੋਂ, ਇਹਦੇ ਅੰਦਾਜ਼ੇ ਤੋਂ ਸਿੱਖ ਬਹੁਤ ਵੱਡੀ ਗਿਣਤੀ ਵਿੱਚ ਸੀ ਤੇ ਬਹਾਦਰੀ ਨਾਲ। ਮੈਂ ਇੱਕ ਬੇਨਤੀ ਹੋਰ ਤੁਹਾਡੇ ਧਿਆਨ ਵਿੱਚ ਰੱਖ ਦੇਵਾਂ, ਤੁਸੀਂ ਜੇ ਤੁਹਾਡੇ ਯਾਦ ਹੋਵੇਗਾ 1740 ਦਾ ਉਹ ਵਾਕਿਆ ਜਿਹੜਾ ਆਪਾਂ ਸਾਂਝਾ ਕੀਤਾ ਹੈ, ਬਾਬਾ ਬੋਤਾ ਸਿੰਘ, ਗਰਜਾ ਸਿੰਘ ਸਿਰਫ ਦੋ ਨੇ ਤੇ ਉਦੋਂ ਗੱਲ ਇਹ ਪ੍ਰਚਲਿਤ ਹੈ ਵੀ ਸਿੱਖ ਤਾਂ ਖਤਮ ਹੋ ਗਏ ਨੇ। ਜਦੋਂ ਇੱਕਾ ਦੁੱਕਾ ਸਿੱਖ ਵੀ ਦੇਖਣ ਨੂੰ ਨਹੀਂ ਸੀ ਮਿਲਦੇ, ਤੇ ਹੁਣ 1762, ਸਿਰਫ 22 ਸਾਲਾਂ ਬਾਅਦ ਸਿੱਖ ਇੰਨੀ ਕੁ ਗਿਣਤੀ ਵਿੱਚ ਤਾਂ ਇਕੱਠੇ ਹੋਏ ਨੇ। ਇਹ ਕਹਿੰਦਾ ਅੱਜ ਸਾਰੇ ਖਤਮ ਕਰਨੇ ਆ। ਕਾਫੀ ਲੰਬਾ ਸਮਾਂ ਇਹ ਜੰਗ ਜਿਹੜੀ ਇਹ ਚੱਲਦੀ ਰਹੀ। ਇਸ ਘੱਲੂਘਾਰੇ ਦੇ ਵਿੱਚ ਕਰੀਬ 30,000 ਸਿੱਖਾਂ ਦੇ ਖਤਮ ਹੋਣ ਦੀ ਇਤਿਹਾਸ ਵਿੱਚੋਂ ਸਾਨੂੰ ਪ੍ਰਮਾਣਿਕਤਾ ਮਿਲਦੀ। ਕਿਸੇ ਨੇ 40,000 ਵੀ ਲਿਖਿਆ, ਕਿਸੇ ਨੇ 35। ਮੁੱਕਦੀ ਗੱਲ ਇਹ ਕਰੀਏ, ਜਿੰਨੀ ਕੌਮ ਸੀ ਅੱਧੀ ਕੌਮ ਸ਼ਹੀਦ ਹੋ ਗਈ। ਜਿੰਨੀ ਵੀ ਕੌਮ ਸੀ ਅੱਧੀ ਕੌਮ ਸ਼ਹੀਦ ਹੋ ਗਈ। ਅੱਧੀ ਕੌਮ ਸ਼ਹੀਦ ਹੋਣ ਤੋਂ ਬਾਅਦ ਜਿੰਨੇ ਵੀ ਜਰਨੈਲ ਨੇ, ਜੱਸਾ ਸਿੰਘ ਆਹਲੂਵਾਲੀਆ ਦੇ ਕਹਿੰਦੇ ਸਰੀਰ ਤੇ 22 ਫੱਟ ਲੱਗੇ ਹੋਏ। ਕੋਈ ਵੀ ਐਸਾ ਜਰਨੈਲ ਨਹੀਂ ਜਿਹਦੇ ਤਨ ਦੇ ਉੱਪਰ 5 ਤੋਂ ਘੱਟ ਫੱਟ ਲੱਗੇ ਹੋਣ, ਤੇ ਵੱਧ ਤੋਂ ਵੱਧ ਫੱਟ ਕਹਿੰਦੇ ਜੱਸਾ ਸਿੰਘ ਆਹਲੂਵਾਲੀਆ ਦੇ ਲੱਗੇ ਹੋਏ ਆ। ਚਲੋ ਜਿਵੇਂ ਕਿਵੇਂ ਕਰਕੇ ਸਿੱਖ ਇੱਥੋਂ ਅੱਗੇ ਨਿਕਲਦੇ ਆ, ਤੁਹਾਡੇ ਇਹਨਾਂ ਪਿੰਡਾਂ ਦੇ ਵਿੱਚ ਦੀ ਹੀ ਨਿਕਲਦੇ ਆ, ਉਹ ਵੀ ਮਗਰ ਮਗਰ ਤੁਰੇ ਜਾਂਦੇ ਆ। ਮੈਂ ਇੱਥੇ ਇੱਕ ਜਿਹੜੀ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਨਾਲ ਸਾਂਝੀ, ਕਹਿੰਦੇ ਜਦੋਂ ਇਹ ਘੱਲੂਘਾਰਾ ਵਾਪਰ ਗਿਆ ਨਾ, ਅੱਧੀ ਕੌਮ ਵੀ ਸ਼ਹੀਦ ਹੋ ਗਈ ਤੇ ਸਿੱਖਾਂ ਨੇ ਖੜ੍ਹ ਕੇ ਅਰਦਾਸ ਕੀਤੀ। ਉਹ ਬੋਲ, ਇਤਿਹਾਸਕ ਬੋਲ ਲਿਖੇ ਮਿਲਦੇ ਆ। ਕਹਿੰਦੇ ਜੱਸਾ ਸਿੰਘ ਆਹਲੂਵਾਲੀਆ ਨੇ ਇਹ ਬੋਲ ਕਹੇ ਸੀ, ਤਤ ਖਾਲਸਾ ਰਹਿ ਗਇਓ, ਗਇਓ ਸੋ ਖੋਟ ਗਵਾਏ। ਆਹਲੂਵਾਲੀਆ ਕਹਿੰਦਾ ਤਤ ਖਾਲਸਾ ਰਹਿ ਗਿਆ, ਖੋਟ ਖੋਟ ਝੜ ਗਿਆ। ਹੁਣ ਇਹਦੇ ਅਰਥ ਇਹ ਨਾ ਲੈ ਲੈਣੇ ਵੀ ਜਿਹੜੇ ਸ਼ਹੀਦ ਹੋ ਗਏ ਉਹਨਾਂ ਨੂੰ ਖੋਟਾ ਕਿਹਾ ਗਿਆ, ਨਹੀਂ। ਆਹਲੂਵਾਲੀਆ ਦੇ ਮਨ ਦੀ ਮਨਸ਼ਾ ਇਹ ਸੀ, ਸਤਿਗੁਰੂ, ਉਹ ਬਾਜਾਂ ਵਾਲਿਆ, ਉਹ ਕਲਗੀਆਂ ਵਾਲਿਆ, ਇਸ ਘੱਲੂਘਾਰੇ ਦੇ ਵਿੱਚ ਜਿਹੜੀਆਂ ਸਾਡੀਆਂ ਕਮਜ਼ੋਰੀਆਂ ਸੀ ਜਾਂ ਜਿਹੜਾ ਸਾਡੇ ਵਿੱਚ ਅਵੇਸਲਾਪਣ ਆਇਆ ਹੋਇਆ ਸੀ, ਉਹ ਖਤਮ ਹੋ ਗਿਆ ਤੇ ਐਦੂੰ ਬਾਅਦ ਗੁਰੂ ਕਾ ਖਾਲਸਾ ਤੱਤ ਬਚ ਗਿਆ। ਇਹਦੇ ਅੰਦਰ ਉਹ ਤੱਤ ਬਚਿਆ ਹੋਇਆ ਹੈ ਜਿਹੜਾ ਤੂੰ ਸੂਰਮ ਗਤੀ ਵਾਲਾ ਪਾਇਆ ਹੋਇਆ।
ਇੱਥੇ ਹੀ ਉਹ ਬੀੜ ਵੀ ਮੰਨਿਆ ਜਾਂਦਾ ਹੈ ਜਿਹੜੀ ਦਮਦਮਾ ਸਾਹਿਬ ਤੋਂ ਉਤਾਰਾ ਕਰਕੇ ਭੇਜੀ ਗਈ ਸੀ, ਉਹ ਬੀੜ ਵੀ ਇੱਥੇ ਅਗਨ ਭੇਟ ਹੋਈ। ਖੈਰ, ਇਹ ਅੱਗੇ ਨਿਕਲ, ਇਹਨਾਂ ਨੇ ਆਲਾ ਸਿੰਘ ਦੇ ਨਾਲ, ਮਹਾਰਾਜਾ ਆਲਾ ਸਿੰਘ ਦੇ ਨਾਲ ਜਾ ਕੇ ਬਰਨਾਲੇ ਦੇ ਇਲਾਕੇ ਵਿੱਚ ਉਹਦੇ ਨਾਲ ਗੱਲਬਾਤ ਕੀਤੀ ਵੀ ਤੂੰ ਅਬਦਾਲੀ ਨਾਲ ਗੱਲਬਾਤ ਕਰ, ਸਿੱਖਾਂ ਦਾ ਇਦਾਂ ਨੁਕਸਾਨ ਨਾ ਕਰੇ। ਪਰ ਆਲਾ ਸਿੰਘ ਉਸ ਗੱਲ ਤੋਂ ਮੁੱਕਰ ਗਿਆ। ਆਲਾ ਸਿੰਘ ਕਹਿਣ ਲੱਗਾ, ਅਬਦਾਲੀ ਕੋਈ ਮਾੜੀ ਮੋਟੀ ਗੱਲ ਨਹੀਂ ਹੈ, ਅਬਦਾਲੀ ਨਾਲ ਮੈਂ ਇਸ ਤਰ੍ਹਾਂ ਤਰੀਕੇ ਨਾਲ ਗੱਲ ਨਹੀਂ ਕਰ ਸਕਦਾ, ਤੁਹਾਨੂੰ ਜਿਵੇਂ ਕਿਵੇਂ ਕਰਕੇ ਆਸਾ ਪਾਸਾ ਟਾਲਣਾ ਪਏਗਾ, ਮੈਂ ਤੁਹਾਡੀ ਇਹ ਗੱਲ ਅੱਗੇ ਨਹੀਂ ਰੱਖ ਸਕਦਾ। ਆਲਾ ਸਿੰਘ ਇੱਥੇ, ਇਸੇ ਕਰਕੇ ਮੈਂ ਤੁਹਾਡੇ ਨਾਲ ਬੇਨਤੀ ਸਾਂਝੀ ਕੀਤੀ ਸੀ ਕਿ 11 ਮਿਸਲਾਂ ਤਾਂ ਸਿੱਖਾਂ ਨੇ ਮੰਨੀਆਂ, 12ਵੀਂ ਜਿਹੜੀ ਫੂਲਕੀਆ ਮਿਸਲ ਸੀ ਉਹ ਇਸੇ ਕਰਕੇ ਨਹੀਂ ਸੀ ਮੰਨੀ ਜਾਂਦੀ। ਇਹਨੇ ਸਿੱਖਾਂ ਦਾ ਪੈਸਿਆਂ ਦੇ ਤੌਰ ਤੇ ਤਾਂ ਬਹੁਤ ਸਹਾਇਤਾ ਮਦਦ ਕੀਤੀ ਸੀ, ਪਰ ਇਹ ਕਿਸੇ ਜੰਗ ਵਿੱਚ ਹੋ ਕੇ ਲੜਿਆ ਨਹੀਂ ਸੀ। ਆਲਾ ਸਿੰਘ ਦੀ ਇਹ ਜਿਹੜੀ ਮਿਸਲ ਸੀ ਫੂਲਕੀਆ ਮਿਸਲ, ਇਹਨੂੰ ਕਿਹਾ, ਇਹਨੇ ਨਾ ਗੱਲ ਮੰਨੀ। ਇੰਨੇ ਸਮੇਂ ਵਿੱਚ ਅਬਦਾਲੀ ਨੂੰ ਜਦੋਂ ਪਤਾ ਲੱਗਿਆ, ਉਹਨੇ ਫਿਰ ਆਲਾ ਸਿੰਘ ਨੂੰ ਆਪਣੇ ਸਾਹਮਣੇ ਪੇਸ਼ ਕੀਤਾ। ਪੇਸ਼ ਕਰਕੇ ਉਹਦੇ ਤੋਂ ਪਹਿਲਾਂ ਇੱਕ ਗੱਲ ਕਹੀ। ਮੈਂ ਫਿਰ ਬੇਨਤੀ ਕਰਾਂ, ਠੀਕ ਹੈ ਰਾਜਨੀਤਿਕ ਬੰਦੇ ਕੁਝ ਹੋਰ ਹਿਸਾਬ ਦੇ ਹੁੰਦੇ ਨੇ, ਪਰ ਆਲਾ ਸਿੰਘ ਨੇ ਵਾਹ ਲੱਗਦੀ ਸਿੱਖੀ ਨੂੰ ਦਾਗ ਨਹੀਂ ਸੀ ਲੱਗਣ ਦਿੱਤਾ। ਉਹ ਗੱਲ ਵੱਖਰੀ ਹੈ, ਨਹੀਂ ਲੜਿਆ, ਪਰ ਇਹਨੇ ਸਿੱਖੀ ਨੂੰ ਕੋਈ ਬਹੁਤਾ ਦਾਗ ਨਹੀਂ ਲੱਗਣ ਦਿੱਤਾ। ਆਲਾ ਸਿੰਘ ਨੂੰ ਅਬਦਾਲੀ ਮਿਲਣ ਤੋਂ ਪਹਿਲਾਂ ਇਹ ਕਹਿੰਦਾ ਹੈ, ਕਹਿੰਦਾ ਆਲਾ ਸਿੰਘ ਉਹਨਾਂ ਸਿੱਖਾਂ ਦੀ ਮਦਦ ਕਰਦਾ ਹੈ, ਉਹਨੂੰ ਮੇਰੇ ਦਰਬਾਰ ਵਿੱਚ ਪੇਸ਼ ਕੀਤਾ ਜਾਵੇ, ਪਰ ਪੇਸ਼ ਕਰਨ ਤੋਂ ਪਹਿਲਾਂ ਇੱਕ ਤਾਂ ਉਹ 5 ਲੱਖ ਰੁਪਏ ਦਾ ਹਰਜਾਨਾ ਭਰੇ ਤੇ ਦੂਜਾ ਉਹਦੇ ਕੇਸ ਦਾੜ੍ਹੀ ਕਤਲ ਕਰਕੇ ਮੇਰੇ ਸਾਹਮਣੇ ਲਿਆਂਦਾ ਜਾਵੇ। ਆਹ ਗੱਲ ਨੂੰ ਧਿਆਨ ਵਿੱਚ ਰੱਖਿਓ। ਮੈਂ ਬਾਰ-ਬਾਰ ਕਈ ਦਿਨਾਂ ਦੀ ਬੇਨਤੀ ਕਰਦਾ ਆ ਰਿਹਾ, ਜਿਨ੍ਹਾਂ ਨੇ ਦਾੜ੍ਹੀ ਕੇਸ ਕਟਾਏ, ਜਿਹੜੇ ਅਸੀਂ ਆਪ ਜਾ ਕੇ ਕਟਾ ਹੁੰਦੇ ਆ ਨਾ, ਆ ਦੇਖੋ ਕਿੱਡਾ ਮਾਣ ਮੱਤਾ ਇਤਿਹਾਸ ਆ ਸਾਡਾ। ਆਲਾ ਸਿੰਘ ਨੂੰ ਕਹਿੰਦੇ ਇਹ ਦਾੜ੍ਹੀ ਕੇਸ ਕੱਟ ਕੇ ਇਹਦੇ ਸਾਡੇ ਸਾਹਮਣੇ ਪੇਸ਼ ਕੀਤਾ ਜਾਵੇ, ਅਬਦਾਲੀ ਕਹਿੰਦਾ। ਪਰ ਇਹਨੇ ਬੜਾ ਚੰਗਾ ਕੰਮ ਕੀਤਾ, ਇਹਨੇ ਇੱਕ ਵਿਚੋਲਾ ਭੇਜਿਆ ਅਬਦਾਲੀ ਦੇ ਕੋਲ। ਅਬਦਾਲੀ ਕੋਲ ਵਿਚੋਲਾ ਭੇਜ ਕੇ ਇਹ ਗੱਲ ਕਹੀ, ਕਹਿੰਦਾ ਅਬਦਾਲੀ ਨਾਲ ਜਾ ਕੇ ਇਹ ਗੱਲ ਤਾਂ ਕਰ ਵੀ ਦਾੜ੍ਹੀ ਕੇਸ ਕਟਾ ਕੇ ਤੇਰੇ ਸਾਹਮਣੇ ਪੇਸ਼ ਹੋਣ ਦੀ ਬਜਾਏ ਕੋਈ ਹੋਰ ਹੱਲ ਹੈਗਾ? ਕੋਈ ਹੋਰ ਹੱਲ ਹੋਵੇ ਮੈਨੂੰ ਉਹ ਦੱਸੋ। ਤਾਂ ਫਿਰ ਅੱਗੋਂ ਇਹਨੂੰ ਇਹ ਕਿਹਾ ਗਿਆ ਵੀ ਜੇ ਤਾਂ ਤੂੰ 5 ਲੱਖ ਨਾਲ ਹੀ ਸਾਡੇ ਸਾਹਮਣੇ ਪੇਸ਼ ਹੋਣਾ, ਫਿਰ ਤਾਂ ਦਾੜ੍ਹੀ ਕੇਸ ਕਤਲ ਕਰਵਾ ਕੇ ਆਈਂ, ਪਰ ਜੇ ਤੂੰ ਦਾੜ੍ਹੀ ਕੇਸ ਲੈ ਕੇ ਆਉਣੇ ਆ ਤਾਂ ਉਹਦਾ ਹਰਜਾਨਾ ਤੈਨੂੰ 1.25 ਲੱਖ ਰੁਪਈਆ ਦੇਣਾ ਪਏਗਾ। ਇਹ ਆਲਾ ਸਿੰਘ ਨੇ ਸਿੱਖੀ ਦੀ ਇੱਥੇ ਲਾਜ ਰੱਖੀ, ਦਾੜ੍ਹਾ ਕੇਸ ਨਹੀਂ ਕਤਲ ਕਰਵਾਏ, ਇਹਨੇ 1.25 ਲੱਖ ਰੁਪਈਆ ਐਕਸਟਰਾ ਭਰ ਕੇ ਫਿਰ ਅਬਦਾਲੀ ਦੇ ਸਾਹਮਣੇ ਜਾ ਕੇ ਪੇਸ਼ ਹੋਇਆ ਇਹ। ਚਲੋ ਜਿਵੇਂ ਕਿਵੇਂ ਕਰਕੇ ਫਿਰ ਉਹਦੇ ਤੋਂ ਬਾਅਦ ਰਿਆਸਤਾਂ ਵੰਡੀਆਂ ਜਾਂਦੀਆਂ ਨੇ ਜਾਂ ਅਬਦਾਲੀ ਨੇ ਇਹਨੂੰ ਮਾਫ ਕਰਤਾ। ਮੈਂ